ਲਾਉਣਾ ਹੁੰਦਾ ਵੀ ਹਨੇਰਾ ਕਰ ਸ਼ਾਮਾਂ ਪਾਉਂਦੇ, ਕਿੰਨੇ ਕੁ ਭੱਜਣਗੇ, ਕਿੰਨੇ ਕੁ ਰਹਿਣਗੇ, ਦੇਖਦੇ ਇਹਨਾਂ ਦੇ ਪੈਰ ਵਜਨ ਚੱਲਦੇ ਆ ਕਿ ਭੱਜਦੇ ਆ। ਪਰ ਅਸੀਂ ਸਾਫ਼ ਕਹਿ ਕੇ ਆਏ ਆ ਵੀ ਜੇ ਅਸੀਂ ਮੋਰਚੇ ਵਾਲੇ ਰਾਤ ਲਾਉਣੀ ਲੱਗੂਗੀ, ਦਿਨ ਲਾਉਣਾ ਦਿਨ ਕਹੀਏ ਲੱਗੂਗਾ, 4 ਦਿਨ ਕਹੀਏ 4 ਦਿਨ ਲੱਗਣਗੇ। ਜਦੋਂ ਅਸੀਂ ਫੈਸਲਾ ਕਰ ਲਈਏ, ਤੁਸੀਂ ਫਿਰ ਪਿੱਛੇ ਨਹੀਂ ਹਟਾ ਸਕਦੇ। ਚੰਨੀ ਨੂੰ ਪੁੱਛ ਲਿਓ, ਉਹ ਵੀ ਕਹਿੰਦਾ ਸੀ ਮੇਰੇ ਪੈਰ ਜਿਹੜੇ ਧਰਤੀ ਤੋਂ ਨਹੀਂ ਉੱਠਦੇ। ਅੱਜ ਆਪਾਂ ਇੱਥੋਂ ਇੱਕ ਪ੍ਰਣ ਕਰਕੇ ਜਾਣਾ ਵੀ ਇੱਥੋਂ ਦਾ ਮੁੱਖ ਮੰਤਰੀ ਕਹਿੰਦਾ ਮੇਰੀ ਜਿਹੜੀ ਰਾਜਧਾਨੀ ਹੈ ਸਿਆਸਤ ਦੀ ਟੋਪੀ ਵਾਲਿਆਂ ਦੀ, ਉਹ ਸੰਗਰੂਰ ਆ। ਪਰ ਅੱਜ ਅਸੀਂ ਐਲਾਨ ਜਿਹੜੀ ਮਜ਼ਦੂਰ ਮੁਲਾਜ਼ਮ ਦੀ ਕਿਰਤੀ ਲੋਕਾਂ ਦੀ ਜਿਹੜੀ ਜੋਟੀ ਆ, ਉਹਨਾਂ ਦੀ ਰਾਜਧਾਨੀ ਨੂੰ ਬਣਾਵਾਂਗੇ। ਵਿੱਤ ਮੰਤਰੀ ਦੀਆਂ ਚੀਕਾਂ ਬੈਠਣ ਲਈ ਮਜਬੂਰ ਕਰਾਂਗੇ। ਜਿਹੜਾ ਕਹਿੰਦਾ ਮੈਂ ਮੀਟਿੰਗ ਨਹੀਂ ਕਰਨੀ, ਮਸਲੇ ਨਹੀਂ ਹੱਲ ਕਰਨੇ, ਰਾਤ ਨੂੰ ਸੁਪਨਿਆਂ 'ਚ ਵੀ ਕਿਹਾ ਕਰੂਗਾ ਵੀ ਠੇਕਾ ਮੋਰਚਾ ਕਿਤੇ ਦਰੀਆਂ ਨਾ ਲੈ ਕੇ ਆ ਜੇ ਸਾਡੇ ਸਾਹਮਣੇ, ਕਿ ਠੇਕੇ ਮੋਰਚੇ ਵਾਲੇ ਕਿਤੇ ਘੇਰ ਨਾ ਲੈਣ। ਜਿੱਦਾਂ ਚੰਨੀ ਨੂੰ ਤੁਸੀਂ ਹਰੇਕ ਥਾਂ ਤੇ ਉਹਦੀ ਲੀਡਰ ਨੂੰ ਘੇਰੀ ਫਿਰਦੇ ਸੀ, ਉਹਦੀ ਗੱਡੀ ਦੇ ਅੱਗੇ ਰੰਗ ਬਰੰਗੇ ਝੰਡੇ ਜਾਂਦੇ ਹੁੰਦੇ ਸੀ, ਐਦਾਂ ਹੀ ਵਿੱਤ ਮੰਤਰੀ ਜਿਹੜੀਆਂ ਸਟੇਜਾਂ ਤੇ ਬੋਲਣ ਜੋ ਆਉਣ ਵਾਲੇ ਦਿਨਾਂ 'ਚ ਫੈਸਲਾ ਕਰਾਂਗੇ। ਇਹਨਾਂ ਨੂੰ ਲੱਗਦਾ ਵੀ ਧਰਨੇ ਮੁਜ਼ਾਹਰੇ ਲਾਉਣਗੇ, ਅੱਜ ਅਸੀਂ ਇਹਨਾਂ ਨੂੰ ਪੁੱਛਾਂਗੇ ਨਾ। ਇਹ ਵੀ ਇਹਨਾਂ ਦੇ ਇੱਕ ਹੱਥ ਸਾਰੇ ਲੋਕ ਸਾਡੇ ਆਪਸੀ ਜਿਹੜੇ ਘੱਟ ਸੋਚਦੇ ਨੇ, ਜਿਨ੍ਹਾਂ ਨੂੰ ਸਿਰਫ ਰੁਜ਼ਗਾਰ ਤੱਕ ਮਤਲਬ ਆ, ਸਰਕਾਰ ਦੀ ਜਿਹੜੀ ਪਾਲਿਸੀ ਉਹਦੇ ਤੱਕ ਮਤਲਬ ਨਹੀਂ। ਕਈ ਸਾਥੀ ਹੁਣ ਇੱਥੋਂ 40-45% ਇਹ ਸੋਚਣਗੇ ਦਿੜਬੇ ਗਏ ਸੀ, ਸਰਕਾਰ ਤੇ ਜ਼ੋਰ ਨਹੀਂ ਪਿਆ, ਸਰਕਾਰ ਝੁਕੀ ਨਹੀਂ, ਸਰਕਾਰ ਨੇ ਮੀਟਿੰਗ ਨਹੀਂ ਦਿੱਤੀ। ਇਹ ਵੀ ਉਹਨਾਂ ਦੀ ਇੱਕ ਪਾਲਿਸੀ ਆ ਭਰਾਓ, ਵੀ ਅੱਜ ਇਹਨਾਂ ਨੂੰ ਖਾਲੀ ਹੱਥ ਤੋਰਦੇ ਆ, ਇਹਨਾਂ ਨੇ ਕਿਸੇ ਨਾਲ ਗੱਲ ਨਹੀਂ ਕਰਨੀ, ਕਿਸੇ ਨੂੰ ਮੀਟਿੰਗ ਨਹੀਂ ਦੇਣੀ। ਖਰੇ ਅਗਲੀ ਵਾਰ ਇਹ ਕਹਿਣਗੇ ਵੀ ਦਿੜਬੇ ਦੁੜਬੇ ਕੁਝ ਨਹੀਂ ਮਿਲਦਾ, ਹੁਣ ਸੰਗਰੂਰ ਨੂੰ ਚੱਲੋ। ਫਿਰ ਸੰਗਰੂਰ ਵਾਲੇ ਕਹਿਣਗੇ ਵੀ ਅੱਜ ਗੱਲ ਨਹੀਂ ਕਰਨੀ, ਫੇਰ ਕਹਿਣਗੇ ਚੰਡੀਗੜ੍ਹ ਦਾ ਕੋਈ ਰੋਡ ਜਾਮ ਕਰੋ। ਇਹਨਾਂ ਦਾ ਇੱਕ ਏਜੰਡਾ ਵੀ ਲੋਕਾਂ ਨੂੰ ਰੋਡਾਂ ਤੇ ਪਾਓ, ਲੋਕਾਂ ਨੂੰ ਲੋਕਾਂ ਨਾਲ ਲੜਾਓ, ਫੇਰ ਕਹੋ ਵੀ ਇਹ ਯੂਨੀਅਨ ਵਾਲੇ ਜਾਮ ਲਾਉਂਦੇ ਰਹਿੰਦੇ ਨੇ। ਅਸੀਂ ਤਾਂ ਗੱਲ ਕਰਨ ਵਾਸਤੇ ਤਿਆਰ ਬੈਠੇ ਸੀ। ਇਹ ਗੱਲ ਆਪਦੇ ਦਿਮਾਗ ਤੋਂ ਕੱਢ ਦੋ ਵੀ ਅੱਜ ਦਾ ਪ੍ਰੈਸ਼ਰ ਨਹੀਂਗਾ, ਪ੍ਰੈਸ਼ਰ ਸਾਡਾ ਬਹੁਤ ਆ। ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਆਈਆਂ, ਮਜ਼ਦੂਰ ਵੀ ਆਏ, ਨਵੀਆਂ ਜਥੇਬੰਦੀਆਂ ਵੀ ਰਲੀਆਂ। ਇਹ ਨੀਤੀ ਪਾਲਿਸੀ ਦਾ ਸਵਾਲ ਆ। ਇਹ ਨਿੱਜੀਕਰਨ ਦੀ ਨੀਤੀ, ਇਹ ਪੰਚਾਇਤੀਕਰਨ ਦੀ ਨੀਤੀ ਐਵੇਂ ਨਹੀਂ ਰੱਦ ਹੋ ਜਾਣੀ। ਜਦੋਂ ਕਾਰਪੋਰੇਟ ਘਰਾਣਿਆਂ ਨਾਲ ਸਮਝੌਤੇ ਕੀਤੇ ਜਾਣ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਇਹ ਨਹੀਂ ਦੱਸਦਾ ਵੀ ਜਿਹੜਾ ਫਸਲ ਦਾ, ਜਿਹੜਾ ਖੇਤੀ ਦਾ ਜਿਹੜਾ ਵੇਰਕਾ ਮਿਲਕ ਪਲਾਂਟ ਦਾ ਫੈਸਲਾ ਕੀਤਾ, ਉਹ ਤਾਂ ਚੁੱਪ ਕਰਕੇ ਬੈਠਾ। ਜਦੋਂ ਬਾਹਰਲੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਟਰੰਪ ਵਰਗੇ ਟਵੀਟ ਕਰਕੇ ਦੱਸਣ ਵੀ ਅਸੀਂ ਖੇਤੀ ਦੇ ਵਿੱਚ, ਖੇਤੀ ਸੈਕਟਰ ਦੇ ਵਿੱਚ ਅਮਰੀਕਾ ਕੰਮ ਕਰੂਗਾ, ਅਸੀਂ ਦੁੱਧ ਵੀ ਵੇਚਾਂਗੇ, ਅਸੀਂ ਖੇਤੀ ਦੀ ਫਸਲ ਵੀ ਵੇਚਾਂਗੇ, ਅਸੀਂ ਪਾਣੀ ਵੀ ਵੇਚਾਂਗੇ, ਅਸੀਂ ਬੀਜ ਵੀ ਵੇਚਾਂਗੇ, ਅਸੀਂ ਬਾਹਰਲੀਆਂ ਜਿਹੜੀਆਂ ਫੈਕਟਰੀਆਂ ਸਮਾਨ ਵੇਚਦਾ ਉਹ ਵੀ ਵੇਚਾਂਗੇ, ਫਿਰ ਉਸ ਦੇਸ਼ ਦਾ ਰੱਬ ਹੀ ਰਾਖਾ ਹੁੰਦਾ ਮਿੱਤਰੋ। ਇਸ ਕਰਕੇ ਭਰਾਵੋ, ਜਦੋਂ ਉਹਨਾਂ ਨੇ ਟੈਕਸ ਫ੍ਰੀ ਚੀਜ਼ਾਂ ਆਉਣ ਲਾਤੀਆਂ ਆਪਣੇ ਦੇਸ਼ ਦੇ ਵਿੱਚ, ਜੇ ਚੌਲ ਆਪਣਾ 30 ਰੁਪਏ ਵਿਕਦਾ ਤੇ ਅਮਰੀਕਾ ਦਾ ਚੌਲ ਜਦੋਂ ਟੈਕਸ ਫ੍ਰੀ ਹੋਣਾ, ਤੁਹਾਡੇ ਵਾਲੇ ਤੇ ਟੈਕਸ ਲੱਗਣਾ, ਅਮਰੀਕਾ ਵਾਲਿਆਂ ਦਾ ਟੈਕਸ ਨਹੀਂ ਲੱਗਣਾ। ਜਦੋਂ ਉਹਨਾਂ ਦਾ ਚੌਲ ਇੱਥੇ ਮਾਰਕੀਟ 'ਚ 20 ਰੁਪਏ ਆ ਤੇ ਸਾਡੇ ਕਿਸਾਨਾਂ ਦਾ ਕਿਸੇ ਨੇ ਚੌਲ ਨਹੀਂ ਖਰੀਦਣਾ। ਜਦੋਂ ਉਹਨਾਂ ਦੀ ਕਣਕ ਟੈਕਸ ਫ੍ਰੀ ਵਾਲੀ ਆਈ, ਤੁਹਾਡੀ ਤੇ ਟੈਕਸ ਲੱਗਣਾ, ਤੇ ਉਹਨਾਂ ਦੀ ਜਦੋਂ 20-30 ਰੁਪਏ ਦੀ ਕਣਕ ਵਿਕਦੀ ਹੋਈ ਤੇ ਆਪਣੀ ਕਿਸੇ ਨੇ 40-45 ਨਹੀਂ ਖਰੀਦਣੀ। ਉਹਨਾਂ ਦਾ ਜਦੋਂ ਗੱਡੀ ਆਪਣੇ ਦੇਸ਼ 'ਚ ਆਈ ਬਿਨਾਂ ਟੈਕਸ ਤੋਂ, ਤੁਸੀਂ ਟੈਕਸ ਦੇ ਕੇ ਰੋਡਾਂ ਤੇ ਚੜ੍ਹਦੇ ਹੋ, ਤੁਹਾਡੀ ਕਿਸੇ ਨੇ ਗੱਡੀ ਨਹੀਂ ਖਰੀਦਣੀ। ਬਾਹਰਲੀਆਂ ਚੀਜ਼ਾਂ ਨੂੰ ਲੋਕ ਪੈਂਦੇ ਨੇ। ਆਮ ਹੀ ਆਪਾਂ ਦੇਖਿਆ, ਜਦੋਂ ਆਪਾਂ ਕਹਿੰਦੇ ਵੀ ਫਲਾਣੇ ਥਾਂ ਤੇ ਸੇਲ ਲੱਗੀ ਆ, ਮੇਲੇ ਵਾਲਾ ਮਾਹੌਲ ਬਣ ਜਾਂਦਾ ਵੀ ਇੱਥੋਂ ਬੂਟ ਸਸਤੇ ਮਿਲਦੇ, ਇੱਥੋਂ ਕੱਪੜਾ ਸਸਤਾ ਮਿਲਦਾ, ਇੱਥੋਂ ਕੋਈ ਗਹਿਣੇ ਗੱਟੇ ਸਸਤੇ ਮਿਲਦੇ ਨੇ, ਤੇ ਪਿੰਡਾਂ ਵਾਲੇ ਆਪਾਂ ਆਮ ਲੋਕ ਉਸ ਚੀਜ਼ ਵੱਲ ਨੂੰ ਜਾਂਦੇ ਆ। ਇਸ ਕਰਕੇ ਬਾਹਰੀ ਵਸਤੂਆਂ ਇਹਨਾਂ ਨੇ ਸਸਤੀਆਂ ਕਰਨੀਆਂ, ਤੁਹਾਡੇ ਵਾਲੀਆਂ ਵਸਤੂਆਂ ਮਹਿੰਗੀਆਂ ਕਰਨੀਆਂ, ਤੁਹਾਡੀ ਮਾਰਕੀਟ, ਤੁਹਾਡੀਆਂ ਕੰਪਨੀਆਂ ਬਦਨਾਮ ਕਰਨੀਆਂ, ਉਹਨਾਂ ਨੂੰ ਬੰਦ ਕਰਨਾ। ਜਦੋਂ ਤੁਸੀਂ ਬਾਹਰਲੀਆਂ ਚੀਜ਼ਾਂ ਦੇ ਵਸਤੂਆਂ ਤੇ ਆ ਗਏ, ਫਿਰ ਉਹਨਾਂ ਦੇ ਟੈਕਸ ਲਾ ਕੇ ਉਹ ਮਹਿੰਗੇ ਭਾਅ ਤੁਹਾਨੂੰ ਵੇਚਣੀਆਂ। ਉਹ ਚਾਹੇ ਪਾਣੀ ਹੋਵੇ, ਚਾਹੇ ਬਿਜਲੀ ਹੋਵੇ, ਚਾਹੇ ਦੁੱਧ ਹੋਵੇ, ਚਾਹੇ ਕੋਈ ਸੜਕ ਹੋਵੇ, ਕੋਈ ਵੀ ਅਦਾਰਾ ਇਸ ਮਾਰ ਤੋਂ ਬਗੈਰ ਬਚਣਾ ਨਹੀਂਗਾ। ਇਸ ਵਾਸਤੇ ਭਰਾਓ, ਜਿੱਥੇ ਤੁਸੀਂ ਅੱਜ ਆਪ ਆਏ ਹੋ, ਜਿਹੜੀਆਂ ਸਾਡੀਆਂ ਬਹਾਦਰ ਮਾਵਾਂ ਭੈਣਾਂ ਆਈਆਂ, ਬੱਚੇ ਪਰਿਵਾਰਾਂ ਸਮੇਤ ਆਇਆ ਕਰੋ। ਜੇ ਤੁਸੀਂ ਧਰਨੇ 'ਚ ਆਏ ਹੋ, ਧਰਨੇ 'ਚ ਬੈਠੋ, ਬੱਸਾਂ 'ਚ ਬਹਿਣ ਦਾ ਕੋਈ ਹੱਕ ਨਹੀਂ। ਇਹ ਨਹੀਂਗਾ ਵੀ ਅਸੀਂ ਇੱਥੇ ਧਰਨੇ 'ਚ ਹਾਜ਼ਰੀ ਲਵਾ ਲਈ ਤੇ ਬੱਸਾਂ ਲੈ ਕੇ ਅਸੀਂ ਦਿੜਬੇ ਆਏ ਹੋ ਤਾਂ ਹੁਣ ਸੰਗਰੂਰ ਪਹੁੰਚੇ ਹੋਈਏ, ਇਹ ਆਪਾਂ ਨੂੰ ਸ਼ੋਭਾ ਨਹੀਂ ਦਿੰਦਾ। ਜਦੋਂ ਜੰਗ ਦੇ ਮੈਦਾਨ ਦੇ ਵਿੱਚ ਜਾਈਏ, ਫੇਰ ਸਾਨੂੰ ਲੜਨਾ, ਬੋਲਣਾ ਸਿੱਖਣਾ, ਬੈਠਣਾ, ਉੱਠਣਾ ਸਾਰਾ ਕੁਝ ਆਉਣਾ ਚਾਹੀਦਾ। ਸਾਨੂੰ ਕਹਿਣਾ ਚਾਹੀਦਾ ਵੀ ਜੇ ਭਗਤ ਸਿੰਘ ਜੰਮੇ, ਸਾਡੇ ਘਰੇ ਜੰਮੇ।
ਹੈਲੋ, ਹਾਂਜੀ।
ਆ ਜਿਹੜਾ ਗਵਾਂਢੀਆਂ ਦੇ ਘਰੇ ਜੰਮਣ ਦਾ ਸੁਪਨਾ ਲੈਂਦੇ ਆ, ਜਿੰਨਾ ਚਿਰ ਤੁਹਾਡੇ ਗਵਾਂਢੀਆਂ ਦੇ ਘਰੇ ਭਗਤ ਸਿੰਘ ਜੰਮਣ ਦਾ ਸੁਪਨਾ ਲਓਗੇ, ਆਪਾਂ ਲੋਕ ਨਹੀਂ ਜਿੱਤ ਸਕਦੇ।
ਮੈਂ ਦਿੜਬੇ ਦਿੜਬੇ ਦਿੜਬੇ। ਕਿਵੇਂ ਸੀ?
ਆਪਾਂ ਇਹਨਾਂ ਦੀਆਂ ਮੀਟਿੰਗਾਂ ਤੇ ਆਸ ਨਹੀਂ ਕਰਨੀ।
ਕੋਈ ਨਹੀਂ, ਮੈਂ ਆ ਕੇ ਫੋਨ ਲਾਉਂ ਤੈਨੂੰ।
ਆਪਣਾ ਇੱਕ ਮਕਸਦ ਆ ਮੋਰਚੇ ਦਾ ਵੀ ਸਰਕਾਰ ਸਾਡੇ ਅੱਜ ਨਾ ਮੀਟਿੰਗ ਕਰੇ, ਕੱਲ ਨੂੰ ਨਾ ਕਰੇ, ਸਾਡੇ ਸਰਕਾਰ ਆਰਡਰ ਕਰਦੇ ਵੀ ਲਿਸਟਮੈਂਟ ਵਾਲੇ, ਆਊਟਸੋਰਸਿੰਗ ਵਾਲੇ, ਕੰਪਨੀ ਵਾਲੇ, ਸੁਸਾਇਟੀਆਂ ਵਾਲੇ, ਕਾਰਪੋਰੇਟ ਵਾਲੇ, ਅਸੀਂ ਸਾਰੇ ਰੈਗੂਲਰ ਕਰਦੇ, ਕੋਈ ਵੀ ਕੱਚਾ ਨਹੀਂ ਛੱਡਦੇ।
ਹਾਂ ਹਾਂ।
15ਵੀਂ ਲੇਬਰ ਖਾਸ ਫੈਸਲੇ ਦੇ ਮੁਤਾਬਕ ਤਨਖਾਹ ਲਵਾਂਗੇ।
ਤੇ ਸਾਨੂੰ ਮੀਟਿੰਗਾਂ ਦੀ ਕੀ ਲੋੜ ਆ? ਦੂਜੀ ਗੱਲ, ਜਿਹੜੇ ਸਾਥੀ ਐ ਭੁਲੇਖਾ ਖੜਾ ਕਰਦੇ ਨੇ ਵੀ ਸਰਕਾਰ ਰੈਗੂਲਰ ਕਰਦੀ ਆ, ਸਰਕਾਰ ਮੰਨਦੀ ਆ, ਪਰ ਇਹ ਮੋਰਚੇ ਵਾਲੇ ਨਹੀਂ ਮੰਨਦੇ। ਰੈਗੂਲਰ ਦੇ ਆਰਡਰ ਨਹੀਂ ਦਿੰਦੀ ਸਰਕਾਰ। ਸਰਕਾਰ ਨਵੀਂ ਪਾਲਿਸੀ ਕਹਿੰਦੀ ਆ, ਜਿਹੜੀ ਅਧਿਆਪਕਾਂ ਵਾਲੀ ਆ 2023-24 ਵਾਲੀ, ਵੀ ਉਹ ਲੈ ਲਓ। ਉਹਦੇ ਵਿੱਚ ਹੈ ਕੀ ਆ? ਅਧਿਆਪਕਾਂ ਨੂੰ ਤਾਂ 200% ਤਨਖਾਹ ਦਾ ਨਫਾ ਹੋ ਗਿਆ, ਆਪਣਾ ਤੇ 1 ਰੁਪਈਆ ਨਹੀਂ ਵਧਣਾ। ਉਹ ਪਾਲਿਸੀ ਕਹਿੰਦੀ ਵੀ 58 ਸਾਲ ਤੱਕ ਕਿਸੇ ਨੂੰ ਅਸੀਂ ਨੌਕਰੀ ਤੋਂ, ਸਰਕਾਰ ਕਹਿੰਦੀ ਆ ਵੀ 58 ਸਾਲ ਦੀ ਗਾਰੰਟੀ, 58 ਸਾਲ ਤੱਕ ਕਿਸੇ ਨੂੰ ਨੌਕਰੀ ਤੋਂ ਕੱਢਦੇ ਨਹੀਂ। ਜਦੋਂ ਉਹਦੇ 58 ਸਾਲ ਹੋ ਗਏ, ਜਿਹੜੀ ਉਹਦੀ ਪੋਸਟ ਆ ਉਹ ਵਾਸ਼ ਕੀਤੀ ਜਾਊਗੀ, ਡੈੱਡ ਕੀਤੀ ਜਾਊਗੀ। ਤੇ ਆਪਣੀ ਜਥੇਬੰਦੀਆਂ ਦਾ ਕੀ ਫੈਸਲਾ? 58 ਸਾਲ ਤੱਕ ਤਾਂ ਆਪਾਂ ਕਿਸੇ ਨੂੰ ਮਹਿਕਮੇ 'ਚੋਂ ਨਿਕਲਣ ਨਹੀਂ ਦਿੰਦੇ, ਸਰਕਾਰ ਕਾਹਦੀ ਗਾਰੰਟੀ ਦਿੰਦੀ ਆ? ਗਾਰੰਟੀਆਂ ਤੁਹਾਡੀਆਂ ਜਥੇਬੰਦੀਆਂ ਦਿੰਦੀਆਂ, ਚਾਹੇ ਉਹ ਬਿਜਲੀ ਬੋਰਡ ਆ, ਕੋਈ ਵੀ ਅਦਾਰਾ, ਚਾਹੇ ਸੀਵਰੇਜ ਬੋਰਡ ਆ, ਚਾਹੇ ਵਾਟਰ ਸਪਲਾਈ ਆ, 58 ਸਾਲ ਤੱਕ ਆਪਾਂ ਨਹੀਂ ਕੋਈ ਬੰਦਾ ਨਿਕਲਣ ਦਿੰਦੇ। ਦੂਜੀ ਸਰਕਾਰ ਦੀ ਪਾਲਿਸੀ ਕੀ ਆ? ਵੀ ਅਸੀਂ ਜਿੰਨੀ ਤੁਸੀਂ ਤਨਖਾਹ ਲੈਂਦੇ ਆ, ਮੰਨ ਲਓ ਆਪਾਂ 11,000, 8,000, 12,000, 13,000 ਦੇ ਵਿੱਚ ਸੀਮਤ ਕਿਹਾ ਸਾਰੀਆਂ ਡਿਪਾਰਟਮੈਂਟਾਂ ਦੀਆਂ ਜਥੇਬੰਦੀਆਂ। ਜਿਹੜੇ ਥਰਮਲ ਵਾਲੇ ਉਹ ਘੱਟ ਹੋਣਗੇ, ਹੋਰ ਵੀ ਵਿਚਾਰੇ, ਉਹ ਕਹਿੰਦੇ ਜਿੰਨੀ ਲੈਂਦੇ ਆ ਉਹਦਾ 5% ਵਧਾਇਆ ਕਰਾਂਗੇ। ਤੇ ਬਾਅਦ ਚ ਜੇ ਡੀਸੀ ਰੇਟ 5% ਵੱਧ ਗਿਆ ਤੇ ਤੁਹਾਨੂੰ ਸਰਕਾਰ ਵਾਲਾ 5% ਨਹੀਂ ਮਿਲਣਾ। ਜੇ ਡੀਸੀ ਰੇਟ 5% ਤੋਂ ਘੱਟ ਆ, ਫਿਰ ਸਰਕਾਰ 5% ਵਧਾ ਦੂਗੀ। ਕਹਿਣ ਦਾ ਭਾਵ ਅੱਜ ਆਪਾਂ 40 40, 45 45 ਸਾਲਾਂ ਦੇ ਹੋ ਗਏ ਆ, ਕੋਈ ਘੱਟ ਹੋ ਸਕਦਾ, ਆਪਾਂ 30 35 ਹਜ਼ਾਰ ਦੇ ਘਰੇ 58 ਸਾਲ ਦੇ ਹੋ ਕੇ ਘਰੇ ਚੱਲ ਜਾਂਗੇ। ਪੈਨਸ਼ਨ ਕੋਈ ਨਹੀਂ ਦੇਣੀ, ਕੋਈ ਟੀਏਡੀਏ ਨਹੀਂ ਦੇਣਾ। ਜਦੋਂ ਤੁਹਾਡੀ ਤਨਖਾਹ 25,000 ਤੱਕ ਤੁਹਾਨੂੰ 5%, 25 ਤੋਂ ਜੇ ਤੁਹਾਡੀ ਵੱਧ ਗਈ ਫਿਰ ਤੁਹਾਡਾ 3%, ਯਾਨੀ ਕਿ ਕਹਿਣ ਦਾ ਭਾਵ 5 3% ਤੇ ਯਾਨੀ ਕਿ 10 12 ਹਜ਼ਾਰ ਰੁਪਇਆ ਤੁਹਾਡਾ 58 ਸਾਲ ਤੱਕ ਵਧਣਾ, ਤੇ ਉਸ ਤੋਂ ਬਾਅਦ ਤੁਹਾਨੂੰ ਕੁਝ ਨਹੀਂ ਮਿਲਣਾ। ਇਹਨੂੰ ਅਸੀਂ ਰੈਗੂਲਰ ਕਹੀਏ। ਮਾਸਟਰਾਂ ਦਾ ਕੀ ਸੀ? ਇਹ ਤੋਂ ਉਲਟਾ ਸੀ ਅਧਿਆਪਕਾਂ ਦਾ। ਜਿਹੜਾ 6000 ਲੈਂਦਾ ਸੀ ਉਹਦੀ 12 ਹੋਈ, ਜਿਹੜਾ 12 ਲੈਂਦਾ ਸੀ ਉਹਦੀ 18 ਹੋਈ। ਅਸੀਂ ਕਿਹਾ ਜੇ ਇਹ ਫੈਸਲਾ ਲਿਆਉਣਾ ਤੁਸੀਂ, ਜੇ ਕਹਿੰਦੇ ਵੀ ਅਸੀਂ ਆਹ ਪਾਲਿਸੀ ਲਾਗੂ ਕਰਨੀ ਆ, ਪਹਿਲੀ ਗੱਲ ਤਾਂ ਅਸੀਂ ਸਹਿਮਤ ਨਹੀਂ, ਫਿਰ ਵੀ ਜੇ ਤੁਸੀਂ ਕਰਨੀ ਆ ਫਿਰ ਸਾਡੇ ਵਾਲਿਆਂ ਦੀ ਵੀ 200% ਤਨਖਾਹ ਵਧਾਓ। ਜਿਹੜਾ 8 ਲੈਂਦਾ ਉਹਦੀ 16 ਕਰੋ, ਜਿਹੜਾ 16 ਲੈਂਦਾ ਉਹਦੀ 32 ਕਰੋ, ਜਿਹੜਾ 32 ਲੈਂਦਾ ਉਹਦੀ ਹੋਰ ਵਧਾਓ। ਯਾਨੀ ਕਿ ਕਹਿਣ ਦਾ ਭਾਵ ਜੇ ਤੁਸੀਂ ਉਹਨਾਂ ਲਈ ਪਾਲਿਸੀ ਆ, ਪੈਸੇ ਦੇ ਮਸਲੇ ਤੇ ਤੁਸੀਂ ਉਹਨਾਂ ਲਈ ਪਾਲਿਸੀ ਨਹੀਂ ਸਾਡੇ ਤੇ ਲਾਗੂ ਕਰਨੀ। ਜਿਹੜੀ 58 ਸਾਲ ਵਾਲੀ ਗਾਰੰਟੀ ਆ ਉਹ ਲੋਲੀਪੌਪ ਫੜਾ ਕੇ ਸਾਡੇ ਲੋਕਾਂ ਨੂੰ ਕਹਿਣਾ, ਸਾਡੇ ਵਰਗੇ ਪ੍ਰਧਾਨਾਂ ਨੇ ਕਹਿਣਾ ਮੈਂ ਰੈਗੂਲਰ ਕਰਾਤੇ। ਉਹ ਭਰਾਓ, ਰੈਗੂਲਰ ਦਾ ਸ਼ਬਦ ਅਜੇ ਸਰਕਾਰ ਨਹੀਂ ਵਰਤਣ ਲੱਗੀ। ਰੈਗੂਲਰ ਦਾ ਸ਼ਬਦ ਸਰਕਾਰ ਉਦੋਂ ਵਰਤੂਗੀ ਜਦੋਂ ਤੁਸੀਂ ਅੱਡੀਆਂ ਚੱਕ ਕੇ ਪੈ ਗਏ, ਜਦੋਂ ਇਹਨਾਂ ਨਾਲ ਤੁਸੀਂ ਚੰਨੀ ਵਰਗੀ, ਬਾਦਲ ਕਿਆਂ ਵਰਗੀ ਕੀਤੀ, ਕੈਪਟਨ ਅਮਰਿੰਦਰ ਵਰਗੀ ਕੀਤੀ, ਉਦੋਂ ਤੁਹਾਡੇ ਵਾਸਤੇ ਇਹਨਾਂ ਨੇ ਐਕਟ ਬੰਨ੍ਹਿਆ। ਨਹੀਂ ਤਾਂ ਸਾਰਾ ਕੁਝ ਸੇਲ ਤੇ ਆ। ਪਾਣੀ ਵਾਲੇ ਵਾਟਰ ਵਰਕਸ ਜਾਪਾਨ ਦੀ ਕੰਪਨੀ ਨੂੰ ਦਿੱਤੇ ਜਾ ਰਹੇ ਆ, ਵੇਰਕਾ ਮਿਲਕ ਪਲਾਂਟ ਜੇ ਅਮਰੀਕਾ ਦੀ ਪਾਲਿਸੀ ਲਾਗੂ ਹੋ ਗਈ ਤੇ ਉਹਦੇ ਮੁਤਾਬਕ ਖਤਮ ਹੋ ਜਾਣੇ ਆ। ਬਿਜਲੀ ਬੋਰਡ ਦੇ 2003 ਬਿੱਲ ਲਾਗੂ ਹੋ ਗਿਆ, ਬਿਜਲੀ ਬੋਰਡ ਖਤਮ ਹੋ ਜਾਣਾ। ਸਿਹਤ ਵਿਭਾਗ ਦੇ ਸਰਕਾਰੀ ਜਿਹੜੇ ਹਸਪਤਾਲ ਉਹ ਖਤਮ ਹੋ ਰਹੇ ਨੇ। ਜਿਹੜੀਆਂ ਤੁਹਾਡੀਆਂ ਫਰਦ ਕੇਂਦਰ ਵਾਲੇ ਨੇ, ਇਹਨੂੰ ਕੰਪਿਊਟਰਾਈਜ਼ ਕੀਤਾ ਜਾ ਰਿਹਾ, ਉੱਥੋਂ ਬੰਦੇ ਕੱਢੇ ਜਾਣਗੇ। ਵੀ ਜਿਹੜੇ ਥਰਮਲ ਆ ਉਹ ਪ੍ਰਾਈਵੇਟ ਹੋ ਜਾਣੇ ਬਿਜਲੀ ਸਮਝੌਤਿਆਂ ਦਾ ਕਰਕੇ। ਫਿਰ ਅਸੀਂ ਰੈਗੂਲਰ ਕਿੱਥੇ ਆ? ਜੇ ਸਾਡਾ ਅਦਾਰਾ ਹੀ ਨਹੀਂ ਬਚਦਾ, ਖੜਨ ਜੋਗੀ ਧਰਤੀ ਨਹੀਂ ਬਚਦੀ, ਫਿਰ ਅਸੀਂ ਰੈਗੂਲਰ ਕਿੱਥੇ ਹੋਵਾਂਗੇ? ਇਸ ਵਾਸਤੇ ਭਰਾਓ, ਲੰਮੀ ਲੜਾਈ ਆ, ਲੰਬੇ ਦਾਅ ਤੇ ਚੱਲਾਂਗੇ। ਪ੍ਰਧਾਨ ਜੀ ਪਹਿਲਾਂ ਕਹਿ ਕੇ ਗਏ ਸੀ ਵੀ ਜਿੱਦਣ ਧਾਰ ਲਈ ਨਾ ਵੀ ਅੱਜ ਕੱਟੀ ਕੱਟਾ ਕੱਢਣਾ ਇਹਨਾਂ ਨਾਲ, ਜਾਂ ਫਿਰ ਆਪਣਾ ਨਹੀਂ ਹੈਗਾ ਤੇ ਜਾਂ ਇਹਨਾਂ ਦਾ ਨਹੀਂ ਹੈਗਾ। ਫਿਰ ਇਸ ਵਾਸਤੇ ਭਰਾਓ, ਉਸ ਤਰੀਕੇ ਨਾਲ, ਠਰਮੇ ਨਾਲ, ਦਲੇਰੀ ਨਾਲ ਲੜਨ ਦੀ ਵਿਉਂਤਬੰਦੀ ਬਣਾਈਏ ਤਾਂ ਜੋ ਇਹ ਸਰਕਾਰਾਂ ਨੂੰ ਝੁਕਾ ਸਕੀਏ। ਸਰਕਾਰਾਂ ਕੋਲ ਸਾਰਾ ਕੁਝ ਆ, ਆਪਣੇ ਕੋਲ ਇੱਕ ਤਾਕਤ ਹੈ, ਆਪਣੇ ਪਰਿਵਾਰ, ਬੱਚੇ ਤੇ ਤਹੱਮਲ ਨਾਲ ਲੜਨਾ, ਸਿਦਕ ਨਾਲ ਲੜਨਾ ਆਪਾਂ ਨੂੰ ਜਿਤਾ ਸਕਦਾ। ਜੇ ਆਪਾਂ ਕਹੀਏ ਡਾਂਗ ਸੋਟੇ ਨਾਲ ਸਰਕਾਰ ਨਾਲ ਜਿੱਤਣਾ, ਉਹ ਨਹੀਂ ਜਿੱਤ ਸਕਦੇ, ਕਿਉਂਕਿ ਇਹਨਾਂ ਕੋਲ ਕੋਰਟ ਇਹਨਾਂ ਦੇ, ਕਚਹਿਰੀਆਂ ਇਹਨਾਂ ਦੀਆਂ, ਬੰਬ, ਟੈਂਕ, ਬੰਦੂਕ ਇਹਨਾਂ ਕੋਲ ਆ। ਸਾਡੇ ਕੋਲ ਸਿਰਫ ਡਾਂਗ 'ਚ ਝੰਡਾ, ਡੰਡੇ 'ਚ ਝੰਡਾ ਵਾ। ਉਹ ਵੀ ਜੇ ਮੋਟੀ ਡਾਂਗ 'ਚ ਪਾ ਲਈਏ, ਉਹ ਵੀ ਫੋਰਸ ਕਹਿ ਦਿੰਦੀ ਵੀ ਸਾਡੇ ਤੇ ਲਾਠੀ ਚਾਰਜ ਕਰਨ ਆਏ ਸੀ। ਇਸ ਵਾਸਤੇ ਸਾਡੇ ਗੁਰੂ ਪੀਰਾਂ ਨੇ ਸਿਖਾਇਆ, ਸਾਨੂੰ ਗੁਰੂ ਅਰਜਨ ਦੇਵ ਜੀ ਸਿਖਾ ਗਏ, ਜੇ ਸਿਦਕ ਨਾਲ ਤੱਤੀ ਤਵੀ ਤੇ ਬਹਿ ਜਾਈਏ ਤੇ ਜਿੱਤਿਆ ਜਾ ਸਕਦਾ। ਗੁਰੂ ਤੇਗ ਬਹਾਦਰ ਜੀ ਆਪਾਂ ਨੂੰ ਸਿਖਾ ਗਏ ਵੀ ਜੇ ਸਿਦਕ ਨਾਲ ਸੀਸ ਦਿੱਤਾ ਜਾਵੇ ਤਾਂ ਆਪਾਂ ਦਿੱਲੀ ਵੀ ਜਿੱਤ ਸਕਦੇ ਆ। ਸਾਨੂੰ ਗੁਰੂ ਗੋਬਿੰਦ ਸਿੰਘ ਜੀ ਸਿਖਾ ਗਏ ਵੀ ਜੇ ਚਾਰ ਸਾਹਿਬਜ਼ਾਦੇ ਸਿਦਕ ਨਾਲ ਵਾਰ ਦਿੱਤੇ ਜਾਣ ਤੇ ਜੰਗ ਜਿੱਤੀ ਜਾ ਸਕਦੀ ਆ। ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਨੇ ਕਲਮ ਨਾਲ ਹੀ ਮਾਰਤਾ ਸੀ ਜ਼ਫਰਨਾਮੇ ਨਾਲ। ਇਸ ਕਰਕੇ ਭਰਾਓ, ਸਿਦਕ ਨਾਲ ਲੜਨਾ ਸਿੱਖੋ, ਦਲੇਰੀ ਨਾਲ ਲੜਨਾ ਸਿੱਖੋ। ਇਹ ਨੀਤੀ ਧਾਰ ਕੇ ਨਾ ਜਾਇਆ ਕਰੋ, ਐ ਦੇਖਿਆ ਕਰੋ ਵੀ ਸਾਡਾ ਸੰਗਰੂਰ ਧਰਨੇ 'ਚ ਇਕੱਠ ਕਿੰਨਾ ਸੀ, ਸਾਡਾ ਖੰਨੇ ਧਰਨੇ 'ਚ ਇਕੱਠ ਕਿੰਨਾ ਸੀ ਤੇ ਸਾਡਾ ਅੱਜ ਦਿੜ੍ਹਬੇ ਕਿੰਨਾ। ਸਾਡੀ ਜਿਹੜੀ ਕਤਾਰ ਆ, ਆਏ ਦਿਨ ਸੰਘਰਸ਼ ਦੀ ਵੱਧ ਰਹੀ ਆ। ਸਾਡੇ ਨਾਲ ਨਵੀਆਂ ਜੋਟੀਆਂ ਪੈ ਰਹੀਆਂ। ਮੋਰਚੇ 'ਚ ਹੁਣ 12 ਜਥੇਬੰਦੀਆਂ, ਪਹਿਲਾਂ 8 ਕੰਮ ਕਰਦੀਆਂ ਸੀ, ਚਾਰ ਜਥੇਬੰਦੀਆਂ ਹੋਰ ਤੁਹਾਡੀਆਂ ਰਲੀਆਂ। ਆਉਣ ਵਾਲੇ ਦਿਨਾਂ 'ਚ ਤਿੰਨ ਜਥੇਬੰਦੀਆਂ ਅੱਜ ਕਹਿ ਗਈਆਂ ਵੀ ਸਾਨੂੰ ਵੀ ਮੋਰਚੇ 'ਚ ਰਲਾਓ। ਆਪਾਂ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਦਾਂਗੇ ਭਰਾਓ। ਹੁਣ ਆਪਾਂ ਰੋਸ ਮਾਰਚ ਕਰਨਾ ਬਾਜ਼ਾਰ ਦੇ ਵਿੱਚ, ਸਾਨੂੰ ਟਾਈਮ ਸਮਾਂ ਸਾਰਾ ਪਤਾ। ਇਸ ਕਰਕੇ ਭਰਾਓ, ਆਪਾਂ ਸਾਰਿਆਂ ਨੇ ਜਿਹੜੀ ਉਹ ਗੇਟ ਲੱਗਾ ਉੱਧਰ ਹੀ ਜਾ ਕੇ ਆਪਾਂ ਸ਼ਹਿਰ 'ਚ ਰੋਸ ਮਾਰਚ ਕਰਨਾ। ਮੀਟਿੰਗ ਦਿੰਦੇ ਨਹੀਂ ਦਿੰਦੇ, ਕੋਈ ਚੱਕਰ ਨਹੀਂ, ਕੋਈ ਫਰਕ ਨਹੀਂ ਸਾਨੂੰ। ਇਹਨਾਂ ਨੂੰ ਟੇਬਲ ਤੇ ਬਹਾਉਣ ਦੀ ਸਾਨੂੰ ਤਕਨੀਕ ਆਉਂਦੀ ਹੈ, ਕਿਹੜੇ ਹਿਸਾਬ ਨਾਲ ਬਹਾਉਣਾ। ਇਹ ਤਾਂ ਚੀਕਾਂ ਮਾਰਦੇ ਕਹਿਣਗੇ ਵੀ ਠੇਕਾ ਮੋਰਚੇ ਵਾਲੇ ਸਾਡੇ ਨਾਲ ਮੀਟਿੰਗ ਕਰਨ। ਇਸ ਵਾਸਤੇ ਭਰਾਓ, ਸਾਨੂੰ ਇਹਨਾਂ ਨਾਲ ਬਾਹਲੀ ਕੋਈ ਹਮਦਰਦੀ ਨਹੀਂ ਹੈਗੀ। ਇਹ ਨੌਟੰਕੀ ਇਹਨਾਂ ਦੀ ਵੀ ਇਹਨਾਂ ਦਾ ਐਸਡੀਐਮ ਆ ਰਿਹਾ, ਇਹਨਾਂ ਦਾ ਐਸਐਸਪੀ ਆ ਰਿਹਾ, ਇਹ ਝੂਠ ਬੋਲ ਰਹੇ ਨੇ, ਝੂਠਿਆਂ ਦੀ ਸਰਕਾਰ ਆ। ਇਸ ਕਰਕੇ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਬੋਲੇ ਸੋ ਨਿਹਾਲ।
ਇੱਥੇ ਬਾਗ ਦੀ ਮੁੜਨਾ ਆਪਾਂ ਤਲਵਾਰ ਦੀ ਟੀਮ ਅੱਗੇ ਲੱਗਦੀ ਆ, ਤਲਵਾਰ ਅੱਗੇ ਲੱਗਣ ਬੈਨਰ ਫੜ ਕੇ। ਬਾਹਲੀ ਕਾਹਲੀ ਨਹੀਂ ਕਰਨੀ, ਜਿੱਥੋਂ ਆਏ ਉੱਥੇ ਹੀ ਲੈ ਜਾਵਾਂਗੇ ਤੁਹਾਨੂੰ।
ਦੇਖੋ ਵੀਰੇ ਮਾੜਾ ਸਾਈਡ ਦੇਖੋ ਭਾਈ ਮਾੜਾ।
ਸਾਥੀ ਜੀ, ਸਾਹਮਣੇ ਦਰਵਾਜ਼ਾ ਦਾ ਸੱਜੇ ਪਾਸੇ।
ਦੇਖੀ ਵੀਰੇ ਮਾੜਾ।
ਦਰਵਾਜ਼ਾ ਸੱਜੇ ਪਾਸੇ ਕ੍ਰਾਸ ਕਰਕੇ ਆਪਾਂ ਸਾਰੇ ਸਾਥੀਆਂ ਦੇ ਇੱਧਰ ਆ ਜੀ, ਨਾਲ ਨਾਲ ਦੀ ਫਾੜਕ ਦਾ ਇੱਧਰ ਆਉਣਾ।
ਪੰਡਤ ਦੀ ਫੋਟੋ ਵੀ ਲਾ ਦਿਆਂਗੇ ਅਸੀਂ ਨਾਲ।
ਕੱਢ ਲਾ ਬਾਬਾ, ਗੱਡੀ ਕੱਢ ਲਾ ਆਪਣੇ ਅੱਗੇ ਲਾ ਲਾ ਕਰਾ, ਅੱਗੇ ਲਾ ਲਾ। ਪੰਜਾਬ ਸਰਕਾਰ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਸਾਥੀ ਜੀ, ਅੱਗੇ ਦਰਵਾਜ਼ੇ ਵੀ ਜੀ ਸੱਜੇ ਪਾਸੇ ਵੀ ਹੋਣਾਗਾ। ਪੰਜਾਬ ਸਰਕਾਰ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਝਾੜੂਆਂ ਦਾ ਲੋਟੂ ਟੋਲਾ ਮੁਰਦਾਬਾਦ। ਝਾੜੂਆਂ ਦਾ ਲੋਟੂ ਟੋਲਾ ਮੁਰਦਾਬਾਦ। ਵੋਟਾਂ ਤੇਰੇ ਬਾਪੂ ਕਹਿੰਦੇ, ਵੋਟਾਂ ਤੇ ਬਾਪੂ ਕਹਿੰਦੇ। ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਦੇਖ ਪਾ ਰਹੇ ਹੋ ਕਿ ਸਾਹਮਣੇ ਦਿੜ੍ਹਬਾ ਦਾਣਾ ਮੰਡੀ ਦੇ ਵਿੱਚ ਜੋ ਵੱਡੀ ਰੈਲੀ ਕੀਤੀ ਗਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਦਫ਼ਤਰ ਹਰਪਾਲ ਚੀਮਾ ਵਿੱਤ ਮੰਤਰੀ ਦੇ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਹੁਣ ਕੱਚੇ ਕਾਮਿਆਂ ਦਾ ਰੋਸ ਵੱਧਦਾ ਜਾ ਰਿਹਾ ਹੈਗਾ, ਕਿਉਂਕਿ ਸਰਕਾਰ ਮੀਟਿੰਗ ਦੇਣ ਤੋਂ ਵੀ ਭੱਜ ਰਹੀ ਹੈ, ਕੀਤੇ ਵਾਅਦਿਆਂ ਤੋਂ ਤਾਂ ਮੁੱਕਰੀ ਹੋਈ ਹੈ। ਝੂਠਾਂ ਦੀ ਸਰਕਾਰ ਨੇ ਜੋ ਵੀ ਲਾਰੇ ਲੱਪੇ ਲਾਏ ਸੀਗੇ ਉਹਨਾਂ ਤੇ ਖਰੀ ਨਹੀਂ ਉਤਰੀ। ਉਹਦੇ ਰੋਸ ਵਜੋਂ ਹੁਣ ਬਾਜ਼ਾਰ ਦੇ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ ਹੈਗਾ। ਪੂਰੇ ਬਾਜ਼ਾਰ ਦੇ ਵਿੱਚ, ਦਿੜ੍ਹਬਾ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਜੋ ਕਿ ਜਿੰਦਾਬਾਦ ਮੁਰਦਾਬਾਦ ਦੇ ਪੰਜਾਬ ਸਰਕਾਰ ਦੇ ਨਾਅਰੇ ਲਗਾਏ ਜਾ ਰਹੇ ਹੈਗੇ, ਕਿਉਂਕਿ ਜੋ ਵਿੱਤ ਮੰਤਰੀ ਹਰਪਾਲ ਚੀਮਾ ਦੇ ਦਫ਼ਤਰ ਅੱਗੇ ਜੋ ਕਿ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਇਕੱਠ ਕੀਤਾ ਹੋਇਆ ਸੀਗਾ।
ਪੁਲਿਸ ਪ੍ਰਸ਼ਾਸਨ ਵੱਲੋਂ ਮੀਟਿੰਗ ਕਰਾਉਣ ਲਈ ਸੱਦਾ ਪੱਤਰ ਆਇਆ ਸੀਗਾ, ਆਗੂਆਂ ਨੇ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਪਰ ਸਰਕਾਰ ਨੇ ਮੀਟਿੰਗ ਤੋਂ ਭੱਜ ਰਹੀ ਹੈਗੀ, ਕੋਈ ਵੀ ਮੰਗ ਮੰਨਣ ਨੂੰ ਤਿਆਰ ਨਹੀਂ। ਉਸਦੇ ਰੋਸ ਵਜੋਂ ਹੁਣ ਪੂਰੇ ਬਾਜ਼ਾਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਕੱਚੇ ਕਾਮਿਆਂ ਦਾ ਰੋਸ ਵੱਧਦਾ ਜਾ ਰਿਹਾ ਹੈਗਾ। ਤੁਸੀਂ ਸਾਹਮਣੇ ਦੇਖ ਰਹੇ ਹੈਗੇ, ਪੂਰੇ ਬਾਜ਼ਾਰ ਦੇ ਵਿੱਚ ਹੁਣ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਆ ਡਾਹਣੀ ਜੀ ਤੋੜੀ ਵੀਰੇ ਥੱਲੇ ਵਾਲੀ, ਆ ਡਾਹਣੀ ਜੀ ਤੋੜੀ ਆਹ। ਉਧਰ ਨੂੰ ਨੰਗੇ। ਤੁਸੀਂ ਲਾਈਵ ਸਿੱਧੀਆਂ ਤਸਵੀਰਾਂ ਦੇਖ ਰਹੇ ਹੈਗੇ ਦਿੜ੍ਹਬਾ ਦੀ ਮੰਡੀ ਦੇ ਵਿੱਚ, ਸ਼ਹਿਰ ਦਿੜ੍ਹਬਾ ਦੇ ਵਿੱਚ।
ਸਰਕਾਰੀ ਅਦਾਰੇ ਵੇਚਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ, ਪ੍ਰਬੰਧ ਕਰੋ, ਬੰਦ ਕਰੋ। ਵਿੱਤ ਮੰਤਰੀ ਹਾਏ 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 ਹਾਏ, ਸਰਕਾਰ ਰੋਲਦਾ ਹਾਏ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਦਾ ਚੈੱਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰਦੀ ਆਪਣੀ ਸੋਚ ਤੇ ਪੈਰਾਂ ਦਿਆਂਗੇ ਠੋਕ ਕੇ। ਸਰਕਾਰੀ ਅਦਾਰੇ ਵੇਚਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਰਪਾਲ ਸਿੰਘ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਨਾਰੇ ਲਾਓ, ਨਾਰੇ ਲਾਓ, ਨਾਰੇ। ਨਾਰੇ ਲਾਓ, ਨਾਰੇ, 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 ਨਾਰੇ ਲਾਓ, ਨਾਰੇ।
ਹਰਪਾਲ ਚੀਮਾ ਵਿੱਤ ਮੰਤਰੀ ਮੁਰਦਾਬਾਦ। ਵੋਟਾਂ ਵੇਲੇ ਫਿਰਦੇ ਆ ਕਹਿੰਦੇ, ਵੋਟਾਂ ਵੇਲੇ ਫਿਰਦੇ ਆ ਕਹਿੰਦੇ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਬਿਜਲੀ ਵਿਭਾਗਾਂ 'ਚ ਲਿਆ ਕੇ ਰੈਗੂਲਰ ਕਰੋ, ਰੈਗੂਲਰ ਕਰੋ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਝਾੜੂ ਵਾਲਿਆਂ ਦਾ ਲੁੱਟੂ ਟੋਲਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਹੈਲੋ, ਨਹੀਂ, ਕੌਣ ਹੈ? ਕੌਣ? ਨਹੀਂ ਨਹੀਂ, ਲਾਇਆ ਨਹੀਂ। ਹਾਂ, ਘਰੇ ਮੇਰੇ ਮੋਟਰਸਾਈਕਲ ਲੈ ਜਾ, ਮੋਟਰਸਾਈਕਲ ਤੇ ਟੰਗੇ ਪਏ ਹੋਣਗੇ ਮੇਰੇ ਤੋਂ ਲੈ ਲੈ, ਲੈ ਜਾ, ਲੈ ਜਾ। ਹੈਲੋ, ਹੈਂ, ਜਾ ਕਰਾ ਆ, ਲੈ ਲੈ ਜਾਂਦੇ ਵਿੱਚੋਂ ਉਹਨਾਂ ਨੂੰ ਆ, ਲੈ ਜਾਂਦੇ ਤਾਰ ਤੇ ਪੈਰ ਤੇ ਲੈ ਕੇ ਜਾਊਗਾ। ਅਸੀਂ ਤਾਂ ਉੱਥੇ ਰੈਲੀ ਚ ਆ, ਉੱਥੇ ਧਰਨੇ ਚ ਆ, ਤੁਰੇ ਜਾਂਦੇ ਆ। ਦੜਬੇ। ਹਾਂ ਹਾਂ ਹਾਂ।
ਝਾੜੂ ਵਾਲਿਆਂ ਦਾ ਲੋਟੂ ਟੋਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਉਜੜਾਂ ਦੀ ਸਰਕਾਰ ਮੁਰਦਾਬਾਦ। ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ। ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ। ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ। ਝਾੜੂ ਵਾਲਿਆਂ ਦਾ ਲੋਟੂ ਟੋਲਾ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਭਗਤ ਸਰਾਭਿਆਂ ਦੇ ਨਾਂ ਤੇ ਖੇਖਣ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ। ਉਜੜਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ।